ਬਾਬੂ ਰਜਬ ਅਲੀ ਜੀ ਦੇ ਮੇਲਿਆਂ ਦੇ ਕਬਿਤ। ਬੁੜ੍ਹੀਆਂ ਦਾ ਮੇਲਾ ਘਰ ਹੋਮ ਦਾ ਮਰਗ ਵਾਲੇ, ਜੂਏ 'ਚ ਜੁਆਰੀਏ, ਮੰਡੀ 'ਚ ਮੇਲਾ ਲਾਲਿਆਂ ਦਾ। ਫਲ ਦੇ ਉਦਾਲੇ ਮੇਲਾ ਹੋ ਜੈ ਭੌਰਾਂ ਗੂੰਜਦਿਆਂ ਦਾ, ਫੀਮ ਦੇ ਠੇਕੇ ਤੇ ਮੇਲਾ ਹੋ ਜੈ ਫੀਮ ਵਾਲਿਆਂ ਦਾ। ਭਾਰੀ ਜ਼ਿਆਫਤਾਂ 'ਚ ਮੇਲਾ ਹੋ ਜੈ ਭਾਰੀ ਹਾਕਮਾਂ ਦਾ, ਜੇਲ੍ਹ ਖਾਨੇ ਵਿੱਚ ਹੋ ਜੈ ਮੇਲਾ ਚੋਰਾਂ ਕਾਲਿਆਂ ਦਾ। ਮੇਲੇ ਉੱਤੇ ਜਾ ਕੇ ਮੇਲਾ ਹੋ ਜੈ ਬਹੁਤ ਮੇਲੀਆਂ ਦਾ, ਰਜਬ ਅਲੀ ਸਹੁਰੇ ਜਾ ਕੇ ਮੇਲਾ ਹੋ ਜੈ ਸਾਲੀਆਂ ਦਾ। ਸੰਤਾਂ ਦਾ ਮੇਲਾ ਹੋ ਜੈ ਕੁੰਭ ਦੇ ਨਹਾਉਣ ਜਾ ਕੇ, ਕੁੜੀਆਂ ਦਾ ਮੇਲਾ ਭੰਡਾਰੇ ਦੇ ਬਹਾਨੇ ਜੀ। ਗੱਡੀਆਂ ਦਾ ਮੇਲਾ ਹੋ ਜੈ ਪਹੁੰਚ ਕੇ ਸਟੇਸ਼ਨਾਂ ਤੇ, ਛੜੇ ਬੈਠ ਭੱਠੀ ਤੇ ਕਰਨ ਤੱਤੇ ਆਨੇ ਜੀ। ਜੈਤੋਂ ਦੇ ਨਚਾਰ ਤੇ ਖਿਡਾਰੀ ਬਹੁਤੇ ਫੱਫੜਿਆਂ ਦੇ, ਭੀੜ ਵਿੱਚ ਕੁੱਲ ਡਾਕੂ, ਡਾਕੂ ਨੂੰ ਪਛਾਣੇ ਜੀ। ਬਾਊ ਜੀ ਦਾ ਮੇਲਾ ਹੋ ਜੈ ਬੰਗਲੇ ਨਹਿਰ ਵਾਲੇ, ਬਾਊ ਜੀ ਕਵੀਸ਼ਰਾਂ ਦਾ ਮੇਲਾ ਹੋ ਜੈ ਖਾਨੇ ਜੀ।